ਦੋਸਤੋ, ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਹਾਂ ਜਿਹੜਾ ਬੜਾ ਅਨਿਆਏ ਹੋ ਰਿਹਾ ਵਾ ਪੰਜਾਬ ਦੇ ਸਿੱਖ ਨੌਜਵਾਨਾਂ ਨਾਲ, ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਸਰਿਆਂ ਨਾਲ, ਜਿਨ੍ਹਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ, ਅਸਾਮ ਦੀਆਂ ਜੇਲ੍ਹਾਂ ਵਿੱਚ ਪਿਛਲੇ ਇੱਕ ਸਾਲ ਤੋਂ ਜ਼ਿਆਦਾ ਨਜ਼ਰਬੰਦ ਕੀਤਾ ਹੋਇਆ। ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਹੋਵੇ ਤੇ ਪੰਜਾਬ ਇੱਕੋ ਇੱਕ ਸਟੇਟ ਹੈ ਜਿੱਥੇ ਇੱਕ ਮਾਈਨੋਰਿਟੀ ਸਿੱਖਾਂ ਦਾ ਬੋਲਬਾਲਾ ਹੈ ਔਰ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਬਣਦਾ, ਉਹਦੀ ਪਹਿਲੀ ਤਰਜੀਹ ਇਹ ਹੁੰਦੀ ਆ ਕਿ ਮੈਂ ਆਪਣੀ ਕਮਿਊਨਿਟੀ ਦਾ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮੁੱਦਿਆਂ ਤੇ ਪੈਰਵਾਈ ਕਰਾਂ ਔਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਦੁਖਾਂਤ ਨਾ ਵਾਪਰਨ ਦਿਆਂ। ਪਰੰਤੂ ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ, ਬੜਾ ਅਫਸੋਸ ਔਰ ਬਹੁਤ ਭਾਰੀ ਇਹ ਗਿਲਾ ਹੈ ਕਿ ਤੂੰ ਪੰਜਾਬ ਦਾ ਰਹਿਣ ਵਾਲਾ ਹੋ ਕੇ, ਇੱਕ ਪੰਜਾਬ ਦੀ ਇਨਕਲਾਬੀ ਪੱਗ ਬੰਨ੍ਹ ਕੇ, ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਕਰ ਕੀ ਰਹੇ ਹੋ ਤੁਸੀਂ? ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ, ਪ੍ਰਧਾਨ ਮੰਤਰੀ ਬਾਜੇਕੇ, ਕਲਸੀ ਔਰ ਹੋਰਨਾਂ ਨੌਜਵਾਨਾਂ ਤੇ ਐਨਐਸਏ ਲਾਈ, ਜੋ ਕਿ ਸਰਾਸਰ ਗਲਤ ਸੀ। ਅਗਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਵੀ ਗੱਲ ਕਾਨੂੰਨ ਤੋੜਿਆ ਸੀ ਤਾਂ ਸਾਡੇ ਕੋਲ ਪੁਲਿਸ ਹੈ, ਸਾਡੇ ਕੋਲ ਜੁਡੀਸ਼ੀਅਲ ਕੋਰਟਸ ਨੇ, ਸਾਡੇ ਕੋਲ ਜੇਲ੍ਹਾਂ ਨੇ। ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟਰਾਇਲ ਕਰੋ, ਉਸ ਨੂੰ ਬਣਦੀਆਂ ਧਾਰਾਵਾਂ ਲਾਓ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ, ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ। ਔਰ ਟਾਡਾ ਤੇ ਯੂਆਪਾ ਤੇ ਐਨਐਸਏ, ਇਹ ਤਾਂ ਅੱਜ ਦੇ ਵਿਸ਼ਵ ਦੇ ਵਿੱਚ ਕੋਈ ਦੁਨੀਆ ਦਾ ਕੋਈ ਦੇਸ਼ ਲਾਉਣ ਨੂੰ ਤਿਆਰ ਨਹੀਂਗਾ। ਇਹ ਹਿਊਮਨ ਰਾਈਟਸ ਦੇ ਬਹੁਤ ਘੋਰ ਉਲੰਘਣਾ ਮੰਨੀ ਗਈ ਆ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ ਐਨਐਸਏ ਲਾਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਿਆ, ਛੇ ਸੱਤ ਜ਼ਿਲ੍ਹਿਆਂ ਦੀ ਪੁਲਿਸ ਏਦਾਂ ਮਗਰ ਚਾੜੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜੀ ਕਾਰਗੁਜ਼ਾਰੀ ਅੱਜ ਦੀ ਮੋਟੇ ਤੌਰ ਤੇ, ਇੱਕ ਤਾਂ ਉਹ ਅੰਮ੍ਰਿਤ ਦਾ ਪ੍ਰਚਾਰ ਕਰ ਰਿਹਾ ਸੀਗਾ, ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ, ਦੂਸਰਾ ਉਹ ਨਸ਼ੇ ਦੇ ਖਿਲਾਫ ਲੜਾਈ ਲੜ ਰਿਹਾ ਸੀਗਾ। ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਇਕੱਲੇ ਮੋਗੇ ਜ਼ਿਲ੍ਹੇ ਦੇ ਥੋੜੇ ਜਿਹੇ ਇਲਾਕੇ ਵਿੱਚ ਚੌਦਾਂ ਪੰਦਰਾਂ ਨਸ਼ੇ ਦੇ ਨਾਲ ਮੌਤਾਂ ਹੋ ਗਈਆਂ। ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰ ਨਹੀਂ ਪਾ ਰਹੀ, ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋਈ ਕੰਮ ਕਰਦਾ ਸੀਗਾ, ਤੁਸੀਂ ਉਹਨੂੰ ਫੜ ਕੇ ਐਨਐਸਏ ਲਾ ਕੇ ਅੰਦਰ ਦੇ ਦਿੱਤਾ ਵਾ। ਔਰ ਇੱਥੇ ਹੀ ਬਸ ਨਹੀਂ, ਇਹ ਇੱਕ ਲੋਕਾਂ ਦੇ ਫਤਵੇ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ। ਜਿਸ ਢੰਗ ਦੇ ਨਾਲ ਹੁਣ ਰੀਸੈਂਟਲੀ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਸ ਨੇ ਉਹ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ। ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ ਐਨਐਸਏ ਲਾਈ ਆ, ਅਸੀਂ ਉਸ ਦਾ ਵਿਰੋਧ ਕਰਦੇ ਆ। ਅਸੀਂ ਭਾਈ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਸਿੰਘ ਦੇ ਹਾਮੀ ਆ, ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ, ਉਹਨਾਂ ਨੇ ਉਹਦੇ ਤੇ ਮੋਹਰ ਲਾਈ ਆ। ਪਰ ਤੁਸੀਂ ਤਿੰਨ ਚਾਰ ਲੱਖ ਵੋਟਰਾਂ ਦਾ ਅਪਮਾਨ ਕਰਕੇ ਆਪਣੀ ਹੈਂਕੜ ਵਿੱਚ ਦਿੱਲੀ ਦੇ ਕਹਿਣ ਤੇ, ਦਿੱਲੀ ਦੀ ਕੇਂਦਰ ਸਰਕਾਰ ਦੇ ਕਹਿਣ ਤੇ, ਉੱਥੋਂ ਦੇ ਹੋਮ ਡਿਪਾਰਟਮੈਂਟ ਦੇ ਕਹਿਣ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ, ਸਾਰੇ ਐਨਐਸਏ ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ, ਕੋਈ ਅਖਬਾਰਾਂ ਨੇ ਲਿਖਿਆ ਵਾ ਕਿ ਤਿੰਨ ਮਹੀਨੇ ਵਧਾਈ ਆ, ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ ਤਿੰਨ ਮਹੀਨੇ ਵਧਾਈ ਆ ਕਿ ਸਾਲ ਵਧਾਈ ਆ। ਕੁਝ ਅਖਬਾਰਾਂ ਲਿਖ ਰਹੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ, ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈ ਆ ਤਾਂ ਇਹ ਮੈਂ ਸਮਝਦਾ ਕਿ this is gross injustice, gross violation of human rights. ਤੁਸੀਂ ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵਜੋਂ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ ਐਨਐਸਏ ਆ ਇਸ ਨੂੰ ਤੋੜਿਆ ਜਾਵੇ। ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ, ਆਈਪੀਸੀ ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ, ਤੁਸੀਂ ਚਾਹੇ ਚਾਰ ਸੌ ਬਵੰਜਾ ਲਾਓ, ਚਾਹੇ ਤਿੰਨ ਸੌ ਸੱਤ ਲਾਓ, ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ।